Audio Jungle. Audio Jungle.
ਪਿਛਲੇ ਲੰਬੇ ਸਮੇਂ ਤੋਂ ਹਲਕਾ ਗੁਰਦਾਸਪੁਰ ਤੋਂ ਦੋ ਸਾਲ ਗੈਰ ਹਾਜ਼ਰ ਰਹਿਣ ਤੋਂ ਬਾਅਦ ਐਮਪੀ ਵਿਨੋਦ ਖੰਨਾ ਨੇ ਬਟਾਲਾ ਵਿੱਚ ਬਣੇ ਐਮਪੀ ਫੰਡ ਨਾਲ ਪ੍ਰੋਜੈਕਟ ਦਾ ਉਦਘਾਟਨ ਕੀਤਾ ਅਤੇ ਉਹਨਾਂ ਨੇ ਬੀਜੇਪੀ ਦੇ ਨਵੇਂ ਬਣੇ ਪ੍ਰਧਾਨ ਵਿਜੇ ਸਾਂਪਲਾ ਨੂੰ ਵਧਾਈ ਦਿੱਤੀ ਤੇ ਇਹ ਸਪਸ਼ਟ ਕੀਤਾ ਕਿ ਬਟਾਲਾ ਵਿਧਾਨ ਸਭਾ ਦੀ ਸੀਟ ਬੀਜੇਪੀ ਹੀ ਲੜੇਗੀ। ਇਸ ਮੌਕੇ ਉਹਨਾਂ ਦੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਸੁਰੇਸ਼ ਭਾਟੀਆ, ਸਾਬਕਾ ਵਿਧਾਇਕ ਜਗਦੀਸ਼ ਸਾਹਨੀ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਰੇਸ਼ ਮਹਾਜਨ ਵੀ ਮੌਜੂਦ ਸਨ। ਬਟਾਲੇ ਦੇ ਗਾਂਧੀ ਚੌਂਕ ਵਿੱਚ ਜਗਮਗ ਕਰ ਰਹੀਆਂ ਲਾਈਟਾਂ ਐਮਪੀ ਗੁਰਦਾਸਪੁਰ ਦੇ ਫੰਡ ਦੇ ਨਾਲ ਨਗਰ ਕੌਂਸਲ ਬਟਾਲਾ ਦੀ ਮੰਗ ਉੱਤੇ ਲਗਾਈਆਂ ਗਈਆਂ ਸਨ। ਐਮਪੀ ਵਿਨੋਦ ਖੰਨਾ ਦਾ ਗਰਮਜੋਸ਼ੀ ਨਾਲ ਸਵਾਗਤ ਬੀਜੇਪੀ ਵਰਕਰਾਂ ਵੱਲੋਂ ਕੀਤਾ ਗਿਆ ਅਤੇ ਵਿਨੋਦ ਖੰਨਾ ਨੇ ਕਿਹਾ ਕਿ ਉਹ ਬਿਮਾਰ ਹੋਣ ਕਰਕੇ ਆਪਣੇ ਹਲਕੇ ਵਿੱਚ ਨਹੀਂ ਆ ਸਕਿਆ, ਹੁਣ ਉਹ ਠੀਕ ਹਨ ਅਤੇ ਆਪਣੇ ਹਲਕੇ ਵਿੱਚ ਰਹਿਣਗੇ। ਗੁਰਦਾਸਪੁਰ ਤੋਂ Deepak Kumar ਦੀ report, Jagat Sewak web TV.
ਇਹਨਾਂ ਨੇ ਇਹ ਪ੍ਰੋਜੈਕਟ ਮੇਰੇ ਕੋਲ ਭੇਜਿਆ, ਮੈਨੂੰ ਪਸੰਦ ਆਇਆ। ਇਹ ਜ਼ਰੂਰੀ ਹੈ, ਲਾਈਟਾਂ ਹੋਣੀਆਂ ਚਾਹੀਦੀਆਂ ਲੋਕਾਂ ਵਾਸਤੇ, ਉਹਨਾਂ ਦੀ ਸਹੂਲੀਅਤ ਵਾਸਤੇ। ਤੇ ਸ- ਸਭ ਤੋਂ ਪਹਿਲੇ ਬਟਾਲੇ ਦਾ ਇਹ ਪ੍ਰੋਜੈਕਟ ਪਾਸ ਕੀਤਾ ਸੀ। ਇਹ ਬਣ ਗਿਆ, ਚੰਗੀ ਤਰ੍ਹਾਂ ਬਣ ਗਿਆ। ਮੈਨੂੰ ਬ- ਇਹ ਦੇਖ ਕੇ ਬਹੁਤ ਖੁਸ਼ੀ ਹੈ। ਅੱਜ ਇਨੌਗਰੇਸ਼ਨ ਕਰ ਰਹੇ ਹਾਂ। ਅੱਗੇ ਵੀ ਬਹੁਤ ਪ੍ਰੋਜੈਕਟ ਮੈਨੂੰ ਅੱਜ ਦੇਣਗੇ ਸਾਰੇ ਬਟਾਲੇ ਵਾਸਤੇ। ਹੋਰ ਅੱਗੇ ਕੀ ਕੀ ਕਰਨਾ, ਉਹ ਅਸੀਂ ਦੇਖ ਕੇ ਫਿਰ ਪਾਸ ਕਰਾਂਗੇ। ਸਾਂਪਲਾ ਜੀ ਨੂੰ ਬਹੁਤ ਬਹੁਤ ਮੁਬਾਰਕ। ਸਭ ਤੋਂ ਪਹਿਲਾਂ ਉਹਨਾਂ ਨੂੰ ਅਧਿਅਕਸ਼ ਬਣਾਇਆ ਪੰਜਾਬ ਦਾ। ਫਰਕ ਪਏਗਾ ਤਾਂ ਹੀ ਬਣਾਇਆ। ਫਰਕ ਪਏਗਾ ਮਤਲਬ ਕਿ ਹੁਣ ਇਲੈਕਸ਼ਨ ਆਉਣ ਵਾਲੇ ਨੇ, ਸੋਚ ਸਮਝ ਕੇ ਪਾਰਟੀ ਨੇ ਬਣਾਇਆ ਹੋਗਾ ਉਹਨਾਂ ਨੂੰ ਔਰ ਅਸੀਂ ਸਾਰੇ ਖੁਸ਼ ਹਾਂ ਕਿ ਉਹਨਾਂ ਨੂੰ ਬਣਾਇਆ। ਸਰ, ਮੈਂ ਕੁਝ ਸਮੇਂ ਵਾਸਤੇ ਬਿਮਾਰ ਸੀ। ਹਾਂਜੀ, ਹੁਣ ਮੈਂ ਠੀਕ ਹੋ ਗਿਆ। ਹੁਣ ਮੈਂ ਆਉਂਦਾ ਰਵਾਂਗਾ ਰੈਗੂਲਰਲੀ। ਪਿੱਛੇ ਮੈਂ ਛੇ ਮਹੀਨੇ ਆਇਆ ਨਹੀਂ, ਨਾ ਪਾਰਲੀਮੈਂਟ ਗਿਆ, ਕਿਉਂਕਿ ਮੇਰਾ ਇਲਾਜ ਚੱਲ ਰਿਹਾ ਸੀ। ਹੁਣ ਮੈਂ ਠੀਕ ਹਾਂ।
ਬਟਾਲਾ ਸੀਟ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਲੱਗਦਾ ਕਿ ਹੁਣ ਭਾਜਪਾ ਦੇ ਖਾਤੇ 'ਚ ਪੈ ਜਾਏਗੀ ਇਹ?
ਬਿਲਕੁਲ ਪਏਗੀ।
Audio Jungle.